थाना सुभानपुर के अंतर्गत आते गांव जगजीत नगर हमीरा में पुलिस ने मकान मालिक की सूचना पर एक युवक का शव कमरे से बरामद किया है। पुलिस ने मृतक युवक के परिजनों को भी सूचना भेजी है। यहां पर शाम के समय मृतक युवक के परिजन थाना सुभानपुर पहुंचे। परिजनों का कहना है कि युवक का कत्ल किया गया है, क्योंकि दो दिन पहले ही उसने अपने भाई को फोन पर बताया था कि कुछ लोग उसे मारना चाहते हैं। वहीं थाना सुभानपुर एसएचओ अमनदीप कुमार का कहना है कि युवक ने आत्महत्या की है। शव को कब्जे में लेकर पोस्टमार्टम के लिए सिविल अस्पताल कपूरथला के शव गृह में रखवाया गया है। पोस्टमार्टम की रिपोर्ट के बाद ही मामले की जांच आगे बढ़ाई जाएगी। कपूरथला से पत्रकार राजेंद्र कुमार कपूरथला की विशेष रिपोर्ट।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਪਰਮਜੀਤ ਕੌਰ।
ਜਿਹੜਾ ਮੁੰਡਾ ਮਰਿਆ ਵਾ, ਉਹ ਤੁਹਾਡਾ ਕੀ ਲੱਗਦਾ ਸੀ?
ਮੇਰਾ ਮੁੰਡਾ ਸੀ।
ਮੁੰਡਾ ਸੀਗਾ, ਠੀਕ ਹੈ। ਤੇ ਕੀ ਨਾਂ ਕੀ ਸੀ ਮੁੰਡੇ ਦਾ?
ਉਹਦਾ ਨਾਂ ਹਰਪ੍ਰੀਤ ਸਿੰਘ।
ਇਹ ਕਿੰਨੇ ਮਾਰਿਆ ਜੀ ਉਹਨਾਂ ਨੂੰ?
ਇਹ ਦੂਜੀ ਨੇ ਕਣਤੋ ਨੇ, ਇੱਕ ਭੋਲੀ, ਇੱਕ ਕਣਤੋ, ਇਹ ਪਤਾ ਨਹੀਂ ਕਿੰਨੇ ਕੁ ਜਣੇ ਹਨ ਵੀ ਜਿਨ੍ਹਾਂ ਦੀਆਂ ਰਿਕਾਰਡ ਨਾਲ ਲੱਗੀਆਂ ਨੇ, ਵੀ ਉਹਨਾਂ ਨੇ ਕੁਛ ਕੀਤਾ ਏ। ਤੇ ਫਿਰ ਜਦੋਂ ਅੰਦਰ ਕਦੇ ਫਾਹ ਫੂਹ ਲਿਆ ਜਾਂ ਮਾਰ ਕੇ ਫਾਹ ਦਿੱਤਾ ਨੇ ਜਾਂ ਅੰਦਰ ਉਹਨੂੰ ਮਾਰ ਕੇ ਸੱਟਿਆ ਨੇ, ਇੰਨਾ ਨਹੀਂ ਪਤਾ ਕੀ ਕੀਤਾ ਨੇ। ਉਹ ਜਿਹੜਾ ਦੋ ਬੰਦੇ ਤੇ ਕਹਿੰਦੇ ਮੁੰਡੇ ਭੱਜ ਗਏ ਨੇ ਤੇ ਆਪ ਜਿਹੜੀ ਉਹਦੀ ਘਰ ਦੀ ਸੀ ਕਣ ਕਣਤੋ।
ਇਹ ਕਿਹਦੀ ਘਰ ਦੀ ਸੀ?
ਉਹ ਉਹ ਦੂਜੀ ਹਰਪ੍ਰੀਤ ਸਿੰਘ ਦੀ ਜਿਹੜੀ ਬਣੀ ਸੀ ਪਤਨੀ, ਤੇ ਉਹ ਦੂਜੀ ਜੰਦਰਾ ਮਾਰ ਕੇ ਤੇ ਬੈਗ ਬੂਗ ਲੈ ਕੇ, ਲੀੜਾ ਕੱਪੜਾ ਲੈ ਕੇ ਪਹਿਲੇ ਕਿਤੇ ਨਿਕਲ ਗਈ। ਇਹ ਤੇ ਜਿੰਦੇ ਕਮਰੇ ਦੇ ਵਿੱਚ ਕਿਰਾਏ ਤੇ ਰਹਿੰਦੇ ਹਨ, ਉਹਨੂੰ ਕਿਤੇ ਪਤਾ ਲੱਗਾ, ਉਹ ਆਇਆ, ਉਹਨੇ ਕਿਤੇ ਜੰਦਰਾ ਤੋੜਿਆ, ਤੋੜ ਕੇ ਵੇਖਿਆ ਏ, ਬਾਹਰੋਂ ਮਾਰ ਕੇ ਜੰਦਰਾ ਨਿਕਲ ਗਏ। ਉਹਨੇ ਫਿਰ ਭੱਜਦੇ ਵੀ ਉਹਨੇ ਵੇਖੇ ਨੇ ਤੇ ਫਿਰ ਉਹਨੇ ਇੱਧਰ ਫੋਨ ਲਾਇਆ ਹੈ ਮੁਲਾਜ਼ਮਾਂ ਨੂੰ, ਇਹ ਗਏ ਨੇ, ਜਾ ਕੇ ਤੇ ਇਹਨਾਂ ਨੇ ਅਹ ਕੱਢਿਆ ਬਾਹਰ।
ਉਹਨੇ ਦੋ ਬੰਦੇ ਭੱਜਦੇ ਵੀ।
ਤੇ ਕਿੰਨੀ ਕੁ ਦੇਰ ਹੋ ਗਈ ਸੀ ਵਿਆਹ ਨੂੰ?
ਪੰਜ ਛੇ ਮਹੀਨੇ ਹੋ ਗਏ।
ਵਿਆਹ ਤਿੰਨ ਕੀ ਮਹੀਨੇ, ਤਿੰਨ ਅਹ ਚਾਰ ਪੰਜ ਮਹੀਨੇ ਹੋ ਗਏ ਨੇ। ਤੇ ਜਦੋਂ ਤੇਰਾਂ ਪੋਹ ਦਾ ਵੀ ਮੁੰਡਾ ਘਰੋਂ ਭਜਾ ਕੇ ਲਿਆਏ ਨੇ, ਤੇ ਸਾਡੇ ਹੁਣ ਮੱਥੇ ਨਹੀਂ ਇਹਨਾਂ ਲੱਗਣ ਅਜੇ ਤਾਣੀ ਦਿੱਤਾ। ਮੇਰੀ ਤੇ ਗੱਲ ਵੀ ਨਹੀਂ ਪੁੱਤ।
ਹੁਣ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ਼ ਮਿਲੇ, ਅਸੀਂ ਗਰੀਬ ਬੰਦੇ ਆ, ਸਾਡੀ ਸੁਣਵਾਈ ਹੋਣੀ ਚਾਹੀਦੀ।
ਤੇ ਸਾਨੂੰ ਦੁਪਹਿਰੇ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਕਿ ਹਮੀਰੇ ਕੋਈ ਨੌਜਵਾਨ ਦੀ ਡੈੱਡ ਬੋਡੀ ਉਹਦੇ ਘਰ ਦੇ ਵਿੱਚ ਹੀ ਪਈ ਹੈ, ਤੇ ਜੋ ਅਸੀਂ ਮੌਕੇ ਤੇ ਗਏ ਹਾਂ ਤੇ ਪਤਾ ਲੱਗਿਆ ਕਿ ਹਰਪ੍ਰੀਤ ਸਿੰਘ ਹੈਪੀ ਵਾਸੀ ਬੇਸਿਕਲੀ ਕੋਟ ਈਸੇ ਖਾਂ ਤੋਂ ਸੀ, ਪਰ ਇੱਥੇ ਕੁਲਵੰਤ ਕੌਰ ਕੰਤੋ ਦੇ ਨਾਲ ਹੀ ਰਹਿ ਰਿਹਾ ਸੀਗਾ ਇੱਕ ਕਿਰਾਏ ਤੇ ਘਰ ਲੈ ਕੇ। ਤੇ ਮੌਕੇ ਤੋਂ ਦੇਖਣ ਤੋਂ ਇਹ ਜਾਪਦਾ ਹੈ ਕਿ ਉਹਨੇ ਜਿਹੜੀ ਆਤਮ ਹੱਤਿਆ ਕੀਤੀ ਹੈ ਗਲ ਵਿੱਚ ਫਾਹਾ ਲੈ ਕੇ, ਗਲ ਤੇ ਫਾਹੇ ਦਾ ਨਿਸ਼ਾਨ ਹੈ ਤੇ ਬੋਡੀ ਤੇ ਹੋਰ ਤੇ ਕੋਈ ਜ਼- ਨਜ਼ਰ ਨਹੀਂ ਆਇਆ ਸੀਗਾ। ਤੇ ਬਾਕੀ ਤਫਤੀਸ਼ ਕਰ ਰਹੇ ਹਾਂ ਤੇ ਉਹਦੀ ਲੜਕੇ ਦੀ ਫੈਮਿਲੀ ਨੂੰ ਬੁਲਾਇਆ ਗਿਆ ਹੈ ਕੋਟ ਈਸੇ ਖਾਂ ਤੋਂ, ਇਹਨਾਂ ਦਾ ਬਿਆਨ ਲੈ ਕੇ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ।
ਕਦੋਂ ਤੋਂ ਰਹਿ ਰਿਹਾ ਸੀਗਾ?
ਇਹ ਪਿੰਡ ਵਾਸੀਆਂ ਤੋਂ ਪਤਾ ਚੱਲਿਆ ਕਿ ਪਿਛਲੇ ਛੇ ਮਹੀਨੇ ਤੋਂ ਇੱਥੇ ਰਹਿ ਰਿਹਾ ਸੀ।
ਇਸ ਤਰ੍ਹਾਂ ਅਹ, ਮੁੰਡੇ ਦੇ ਘਰ ਦਾ ਸਿੰਘ ਜਿਹੜਾ ਸਾਡੇ ਨੂੰ ਮਾਰਿਆ ਗਿਆ ਵਾ।
ਫਿਲਹਾਲ ਤਾਂ ਅਸੀਂ ਜਿਹੜਾ ਦੇਖਣ ਤੋਂ ਤੇ ਡੈੱਡ ਬੋਡੀ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਇਹਨੇ ਫਾਹਾ ਲਿਆ ਗਿਆ ਹੈ, ਕਿਉਂਕਿ ਗਲੇ ਤੇ ਸਿਰਫ ਹਾਫ ਸਰਕਲ ਦਾ ਨਿਸ਼ਾਨ ਹੈ। ਬਾਕੀ ਅਸੀਂ ਜਿਹੜਾ ਪੂਰਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਜੋ ਵੀ ਕਾਰਵਾਈ ਹੋਊਗੀ ਉਹ ਅਮਲ ਵਿੱਚ।
ਸਰ, ਕਿੰਨੇ ਕੁ ਸਾਲਾਂ ਦਾ ਸੀ?
ਇਹ ਵੀਹ ਸਾਲ ਦੀ ਉਮਰ ਹੈ।
ਕਾਰਨ ਕੁਝ ਪਤਾ ਲੱਗਿਆ ਕਿ ਕਿਉਂ ਆ?
ਫਿਲਹਾਲ ਹਜੇ ਕਾਰਨ ਨਹੀਂ, ਕਿਉਂਕਿ ਇਹਦੀ ਵਾਈਫ ਵੀ ਇੱਥੇ ਮੌਕੇ ਤੇ ਮੌਜੂਦ ਨਹੀਂ ਸੀ। ਉਸ ਦੇ ਆਉਣ ਤੋਂ ਹੀ ਅਗਲੀ ਜਿਹੜਾ ਪਤਾ ਚੱਲ ਸਕੂਗਾ ਵੀ ਕੀ ਕਾਰਨ।
ਵਾਈਫ ਵਾਈਫ ਦਾ ਨਾਮ?
ਵਾਈਫ ਦਾ ਨਾਂ ਕੁਲਵੰਤ ਕੌਰ ਕੰਤੋ।
ਸਰ, ਮੁੰਡੇ ਦੀ ਉਮਰ ਕਿੰਨੀ?
ਮੁੰਡੇ ਦੀ ਉਮਰ ਵੀਹ ਸਾਲ ਸੀ।
ਬੱਚਾ ਵੀ ਸੀ ਕੋਈ?
ਨਹੀਂ, ਵਾਈਫ ਇਹਦੀ ਜਿਹੜੀ ਆ ਪ੍ਰੈਗਨੈਂਟ।